ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਸਵੇਰੇ ਪਿੰਡੋਂ ਤੁਰੇ ਆ ਨਾ, ਤੇ ਦੋ ਦੁੱਖ ਨੇ, ਇੱਕ ਮਨ ਦਾ ਦੁੱਖ ਹੈ, ਇੱਕ ਤਨ ਦਾ। ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਹੜ੍ਹ ਦੇ ਬਾਰੇ ਆ ਰਹੀਆਂ ਸਨ ਕਿ ਇੰਨਾ ਪੰਜਾਬ ਡੁੱਬ ਗਿਆ, ਇੰਨਾ ਨੁਕਸਾਨ ਹੋ ਗਿਆ। ਜਦੋਂ ਇੱਥੇ ਆਏ ਆ ਤੇ ਮੋਹਲੇ ਧਾਰ ਮੀਂਹ ਸਾਰੇ ਰਾਹ ਹੀ ਪੈਂਦਾ ਆਇਆ, ਤੇ ਪਤਾ ਲੱਗਾ ਵੀ ਇੰਨੀ ਬਾਰਿਸ਼ ਵਿੱਚ ਸੰਗਤ ਤੇ ਬੜੀ ਘੱਟ ਆਉਣੀ ਹੈ। ਤੇ ਜਦੋਂ ਇੱਥੇ ਆਏ ਤੇ ਉਹ ਪੰਜ ਕਿਲੋਮੀਟਰ ਤੱਕ ਜਾਮ ਲੱਗਾ ਹੋਇਆ ਤੇ ਸੰਗਤਾਂ ਦਾ ਹੜ੍ਹ ਆਇਆ ਹੋਇਆ, ਤੇ ਮੀਂਹ ਕਹਿੰਦਾ ਮੈਂ ਵੀ ਅੱਜ ਹੀ ਖੁਸ਼ੀ ਕਰਨੀ ਹੈ, ਮੈਂ ਵੀ ਅੱਜ ਹੀ ਖੁਸ਼ੀ ਕਰਨੀ ਹੈ। ਧੰਨ ਬਾਬਾ ਨਰਿੰਦਰ ਸਿੰਘ ਜੀ, ਜਿਹੜੇ ਸੰਗਤਾਂ ਦੇ ਇਸ ਹੜ੍ਹ ਪੀੜਤਾਂ ਦੇ ਦੁੱਖ ਵਿੱਚ ਉਹ ਤਸਵੀਰ ਅੱਗੇ ਆਉਂਦੀ ਹੈ ਕਿ ਦੁੱਖ ਕਿਵੇਂ ਕੱਟਿਆ ਜਾਂਦਾ ਹੈ। ਮਹਾਂਪੁਰਸ਼ਾਂ ਦਾ ਇੱਕ ਬਚਨ ਇਹੋ ਜਿਹਾ ਹੈ, ਇੱਕ ਬਚਨ ਨਾਲ ਹੀ ਸਾਰਾ ਦੁੱਖ ਕੱਟ ਦਿੰਦੇ ਆ। ਸੰਗਤਾਂ ਨੇ ਆਖਿਆ ਜੀ ਤੁਹਾਡੇ ਆਉਣ ਦੇ ਨਾਲ ਹੀ ਦੁੱਖ ਮਿਟ ਗਿਆ, ਚਲੋ ਜ਼ਰੂਰਤ ਹੈਗੀ ਏ ਥੋੜੀ ਬਹੁਤੀ, ਕੋਈ ਅਚਾਰ ਭੇਜ ਦਿਓ ਪਸ਼ੂਆਂ ਵਾਸਤੇ, ਕੋਈ ਲੰਗਰ।
ਵਾਹਿਗੁਰੂ
ਬਾਬਾ ਜੀ ਨੇ ਆਖਿਆ ਜੋ ਹੁਕਮ ਕਰੇਗੀ ਸੰਗਤ, ਓਏ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਜੇਬ ਹੈ ਤੇ ਹੱਥ ਸਾਡਾ ਹੈ, ਜੋ ਹੁਕਮ ਕਰੋਗੇ ਸਾਰਾ ਕੁਝ ਵਾਧੂ ਹੋ ਜਾਏਗਾ, ਸਭ ਕੁਝ ਵਾਧੂ ਹੋ ਜਾਏਗਾ, ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ।
ਵਾਹਿਗੁਰੂ ਵਾਹਿਗੁਰੂ।
ਅੱਜ ਸਾਨੂੰ ਵੀ ਲੋੜ ਹੈ, ਸਾਰੇ ਜਥੇਦਾਰ ਜਿੰਨੇ ਨੇ ਹਜ਼ੂਰ ਸਾਹਿਬ ਦੀ ਕਾਰ ਸੇਵਾ ਵਾਲੇ, ਉਹਨਾਂ ਸਭ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਕਿ ਹੜ੍ਹਾਂ ਦੇ ਮਾਰ ਥੱਲੇ ਜਿਹੜੇ ਸਾਡੇ ਸਿੱਖ ਆਏ ਨੇ, ਤਗੜੇ ਹੋ ਕੇ ਉਹਨਾਂ ਦੀ ਜਾ ਕੇ ਸੇਵਾ ਕਰੀਏ। ਦੂਸਰੀ।